ਸੂਝਵਾਨ ਵੋਟਰ ਭਰਾਵੋ, ਪੰਚਾਇਤੀ ਚੋਣਾਂ ਆ ਰਹੀਆਂ ਹਨ। ਦੇਖਿਓ, ਕਿਸੇ ਦੇ ਪਿੱਛੇ ਲੱਗ ਕੇ ਮਾੜੇ ਬੰਦੇ ਦੀ ਚੋਣ ਨਾ ਕਰਿਓ। ਇਸ ਵਿਸ਼ੇ ਨੂੰ ਬਿਆਨ ਕਰਦੀ ਕਵੀਸ਼ਰੀ ਹੈ ਇਉਂ ਪੇਸ਼ ਹੈ ਬਈ।
ਚੋਣਾਂ ਨੇ ਪੰਚਾਇਤੀ ਮਸਲੇ 5 ਸਾਲ ਦੇ ਨੇ, ਠੱਗੀਆਂ ਮਾਰਨ ਵਾਲੇ ਫਿਰਦੇ ਠੱਗ ਭਾਲਦੇ ਨੇ।
ਠੱਗ ਨੂੰ ਮੂੰਹ ਨਾ ਲਾਇਓ, ਨਿਤ ਹੀ ਠੱਗੀਆਂ ਮਾਰੇ ਜੋ। ਚੰਗਾ ਬੰਦਾ ਚੁਣਿਓ, ਪਿੰਡ ਦੇ ਕੰਮ ਸਵਾਰੇ ਜੋ।
ਫੀਮ ਭੁੱਕੀ ਤੇ ਡੋਡੇ ਮੁੱਲ ਨਹੀਂ ਹੁੰਦੇ ਵੋਟਾਂ ਦੇ, ਚੰਗੇ ਵੋਟਰ ਕਦੇ ਨਾ ਪਿੱਛੇ ਲੱਗਦੇ ਨੋਟਾਂ ਦੇ।
ਉਹਨੂੰ ਕਦੇ ਨਾ ਅੱਗਾ ਦਿਓ, ਪਿੰਡ ਦੇ ਕੰਮ ਵਿਗਾੜੇ ਜੋ। ਚੰਗਾ ਬੰਦਾ ਚੁਣਿਓ, ਪਿੰਡ ਦੇ ਕੰਮ ਸਵਾਰੇ ਜੋ।
ਖੂਹ ਟੋਬੇ ਤੇ ਸ਼ਾਮਲਾਟ ਦੀ ਥਾਂ ਜਿਸ ਦੱਬੀ ਹੈ, ਪਿੰਡ ਦਾ ਭਲਾ ਕੀ ਕਰਨਾ ਭਾਵੇਂ ਖਾਣਿਓ ਖੱਬੀ ਹੈ।
ਆਸਾ ਪਾਸਾ ਤੱਕੇ ਉੱਚੇ ਚੜ੍ਹ ਚਵਾਰੇ ਜੋ। ਚੰਗਾ ਬੰਦਾ ਚੁਣਿਓ, ਪਿੰਡ ਦੇ ਕੰਮ ਸਵਾਰੇ ਜੋ।
ਧੀ ਭੈਣ ਦੀ ਬੰਦਾ ਜਿਹੜਾ ਇੱਜ਼ਤ ਕਰਦਾ ਨੀ, ਜੋ ਬੁੱਢੇ ਠੇਰੇ ਕਮਜ਼ੋਰਾਂ ਦੀ ਉਂਗਲ ਫੜਦਾ ਨੀ।
ਦੂਜਿਆਂ ਘਰ ਬਸੰਤਰ ਕਹਿ ਕੇ ਲਵੇ ਨਜ਼ਾਰੇ ਜੋ। ਚੰਗਾ ਬੰਦਾ ਚੁਣਿਓ, ਪਿੰਡ ਦੇ ਕੰਮ ਸਵਾਰੇ ਜੋ।
ਵਿੱਚ ਥਾਣਿਆਂ ਧੀ ਭੈਣਾਂ ਦੀ ਇੱਜ਼ਤ ਰੋਲੇ ਜੋ, ਆਪਣਿਆਂ ਨੂੰ ਛੱਡ ਕੇ ਬੈਠੇ ਦੁਸ਼ਮਣ ਕੋਲੇ ਜੋ।
ਸਾਂਝੇ ਕੰਮ ਦਾ ਪੈਸਾ ਸਾਰਾ ਉਂਝ ਡਕਾਰੇ ਜੋ। ਚੰਗਾ ਬੰਦਾ ਚੁਣਿਓ, ਪਿੰਡ ਦੇ ਕੰਮ ਸਵਾਰੇ ਜੋ।
ਜੋ ਸਿਹਤ ਸਿੱਖਿਆ ਜਲ ਪਾਣੀ ਦੀ ਗੱਲ ਨਾ ਕਰਦਾ ਬਈ, ਝੂਠੀ ਮੂਠੀ ਲੋੜ ਬੰਦਾਂ ਦੇ ਫਾਰਮ ਭਰਦਾ ਬਈ।
ਮੂੰਹ ਐਸਾ ਨਾ ਲਾਇਓ ਦੇਵੇ ਝੂਠੇ ਸਹਾਰੇ ਜੋ। ਚੰਗਾ ਬੰਦਾ ਚੁਣਿਓ, ਪਿੰਡ ਦੇ ਕੰਮ ਸਵਾਰੇ ਜੋ।
ਹੁੰਦਾ ਹੈ ਸਰਪੰਚ ਪਿੰਡ ਦੀ ਜਾਨ ਸਿਆਣਾ ਜੋ, ਨਾਲ ਰਲਾ ਕੇ ਚੱਲਦਾ ਸਭ ਨੂੰ ਬੀਬਾ ਰਾਣਾ ਜੋ।
ਛੁਪਣ ਹੀਰੇ ਬੰਦੇ ਦਿਸਦੇ ਆਪ ਮੁਹਾਰੇ ਜੋ। ਚੰਗਾ ਬੰਦਾ ਚੁਣਿਓ, ਪਿੰਡ ਦੇ ਕੰਮ ਸਵਾਰੇ ਜੋ। ਚੰਗਾ ਬੰਦਾ ਚੁਣਿਓ, ਪਿੰਡ ਦੇ ਕੰਮ ਸਵਾਰੇ ਜੋ। ਐਸਾ ਬੰਦਾ ਚੁਣਿਓ, ਪਿੰਡ ਦੇ ਕੰਮ ਸਵਾਰੇ ਜੋ।
ਧੰਨਵਾਦ।